ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਰਿਗਾਰਡਿੰਗ ਆਰਗੇਨਾਈਜ਼ਡ ਕ੍ਰਾਈਮ ਤੇ ਯੁੱਧ ਨਸ਼ਾ ਵਿਰੋਧ ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇਹਦੇ ਇੱਕ ਨਾਰਕੋ ਆਰਮਜ਼ ਮੋਡਿਊਲ ਇੱਕ ਨਾਰਕੋ ਹਵਾਲਾ ਮੋਡਿਊਲ ਬਸਟ ਕੀਤੇ ਗਏ ਨੇ ਔਰ ਇਹਦੇ ਵਿੱਚ ਪੰਜ ਸਫੈਸਟੀਕੇਟਿਡ ਵੈਪਨ ਨੇ ਜਿੱਚ ਤਿੰਨ ਗਲੌਕ ਨੇ 9ਐਮਐਮ ਦੇ ਦੋ ਚਾਈਨੀਜ਼ ਮੇਡ 0.30 ਬੋਰ ਦੇ ਪਿਸਟਲ ਨੇ ਇਹ ਨਾਲ ਕੈਟਰੀਜਸ ਨੇ 1 ਕਿਲੋ 15 ਗ੍ਰਾਮ ਹਿਰੋਇਨ ਹੈ ਔਰ 9 ਲੱਖ 70 ਹਜ਼ਾਰ ਡਰਗ ਮਨੀ ਜਿਹੜੀ ਹਵਾਲਾ ਮਨੀ ਹੈ ਉਹ ਰਿਕਵਰ ਕੀਤੀ ਗਈ ਹੈ ਇਹਦੇ ਟੋਟਲ ਦੋਨੋਂ ਕੇਸਾਂ ਚ ਮਿਲਾ ਕੇ 9 ਬੰਦੇ ਗ੍ਰਿਫਤਾਰ ਹੋਏ ਨੇ ਜਿਹੜਾ ਨਾਰਕੋ ਆ ਆਮ ਦਾ ਜਿਹੜਾ ਨੈਟਵਰਕ ਹੈ ਮੋਡਿਊਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਮਲੇਸ਼ੀਆ ਤੋਂ ਆਏ ਹੋਏ ਦੋ ਬੰਦੇ ਆ ਇਮਲੇਸ਼ੀਆ ਤੋਂ ਆ ਕੇ ਇਥੇ ਇੰਡੀਆ ਦੇ ਵਿੱਚ ਜੋ ਵਾਪਸ ਆਏ ਇਹਨਾਂ ਦੇ ਜਿਹੜੇ ਹੈਂਡਲਰਸ ਨੇ ਦੋਨੋਂ ਉਹ ਮਲੇਸ਼ੀਆ ਤੇ ਪਾਕਿਸਤਾਨ ਨੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਇਹਨਾਂ ਨੇ ਕਨਸਾਈਨਮੈਂਟ ਇਥੋਂ ਰਿਸੀਵ ਕਰਕੇ ਤੇ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਪਹੁੰਚਾਣੀ ਵੀ ਸੀ ਤੇ ਜੋ ਲੱਗਦਾ ਪ੍ਰੀਲੀਮਿਨਰੀ ਉੱਚ ਗਿੱਚ ਤੋਂ ਕੋਈ ਸ਼ਾਂਤੀ ਭੰਗ ਕਰਨ ਵਾਸਤੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਕਰਵਾਉਣੀ ਸੀ ਜਾਂ ਲੋਕਾਂ ਨੂੰ ਪਹੁੰਚਾਉਣੇ ਸੀਗੇ ਕਿਉਂਕਿ ਪੰਜੋ ਹੀ بڑے ਸਫਿਸਟੀਕੇਟਡ ਵੈਪਨ ਨੇ ਔਰ ਇਹਦੇ ਜਸਪ੍ਰੀਤ ਚੋਹਾਨ ਹੈ 엘ियस ਕਾਲੂ ਇਹ ਜੀ ਆਪਾਂ ਦੇਖੀਏ ਬਰਨਾਲੇ ਦਾ ਰਹਿਣ ਵਾਲਾ ਹੈ ਡਿਸਟ੍ਰਿਕਟ ਬਰਨਾਲਾ ਮਾਲਵਾ ਰੀਜਨ ਦਾ ਹੋ ਗਿਆ 26 ਸਾਲ ਦਾ ਹੈਗਾ ਅਨਇੰਪਲੋਇਡ ਹੈ ਹਰਪ੍ਰੀਤ 엘ियस ਹੈਪੀ ਇਹ ਫਤਿਹਗੜ ਚੂੜੀਆਂ ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਬੀ ਐਮ ਐਸ ਦੀ ਡਿਗਰੀ ਕੀਤੀ ਹੈ ਡਾਕਟਰੀ ਦਾ ਜਿਹੜਾ ਲੋਕਲ ਲੈਵਲ ਤੱਕ ਕੰਮ ਕਰਦਾ ਹੈ ਆਯੁਰਵੈਦਿਕ ਤੇਜਵੀਰ 엘ियस ਤੇਜੀ ਇਹ ਹਰੀਕੇ ਦਾ ਡਿਸਟ੍ਰਿਕਟ ਤਰਨਤਾਰਨ ਦਾ ਏ ਜਿੰਮੇਦਾਰੀ ਦਾ ਕੰਮ ਕਰਦਾ ਖੇਤੀਬਾੜੀ ਦਾ ਇਹਨਾਂ ਨੂੰ ਫਤੇਗੜ ਟੂੜੀਆਂ ਰੋਡ ਤੋਂ ਸਦਰ ਥਾਣੇ ਦੇ ਵਿੱਚ ਸਾਡੀ ਸੀਆਈਏ ਪਾਰਟੀ ਲੈਡ ਬਾਈ ਇੰਸਪੈਕਟਰ ਮੋਲਕਦੀਪ ਸਿੰਘ ਜਿਨ੍ਹਾਂ ਦੇ ਸੁਪਰਵੀਜ਼ਨ ਯਾਦਵਿੰਦਰ ਜੀ ਸਾਡੇ ਏਸੀਪੀ ਔਰ ਜਗਵਿੰਦਰ ਸਾਡੇ ਏਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵੀਜ਼ਨ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਜੀ ਦੀ ਸੀ ਔਰ ਇਹਦੇ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤੇ ਇਹੀ ਗੱਲ ਆਈ ਹੈ ਕਿ ਜਿਹੜੇ ਬਾਹਰਲੇ ਹੈਂਡਲਰ ਨੇ ਅਜੇ ਵੀ ਐਕਟਿਵ ਨੇ ਔਰ ਇਹਨਾਂ ਬੰਦਿਆਂ ਨੂੰ ਉਹਨਾਂ ਨੇ ਉੱਥੋਂ ਵਾਪਸ ਆਇਆ ਨੂੰ ਵੀ ਯੂਜ਼ ਕੀਤਾ ਪਾਕਿਸਤਾਨ ਬੇਸਡ ਹੈਂਡਲਰ ਵੀ ਸਾਹਮਣੇ ਆਏ ਹੈ ਮਲੇਸ਼ੀਆ ਵਾਲੇ ਵੀ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜਾ ਦੂਜਾ ਵੀ ਬੜਾ ਇੰਪੋਰਟੈਂਟ ਨਾਰਕੋ ਡਰੱਗ ਨੈਟਵਰਕ ਹੈਗਾ ਜਿਹੜਾ ਬਸਟ ਕੀਤਾ ਗਿਆ ਇਹ ਜਿਹੜਾ 9 6 ਬੰਦੇ ਇਹਦੇ ਵਿੱਚ ਫੜੇ ਗਏ ਆ ਉਹ ਸਭ ਤੋਂ ਪਹਿਲਾਂ ਦਾਨਿਸ਼ ਨੂੰ ਫੜਿਆ ਗਿਆ ਉਹਦੇ ਤੋਂ ਹਾਲਾਂਕਿ ਕੁਆਂਟੀਟੀ ਤਾਂ ਬੜੀ ਥੋੜੀ ਸੀਗੀ ਤੇ ਉਹ 150 ਗ੍ਰਾਮ ਹਿਰੋਇਨ ਸੀਗੀ ਦਾਨਿਸ਼ ਇਲੀਅਸ ਗੱਗੂ ਇਹ ਹੈਗਾ ਕੋਟ ਖਾਲਸਾ ਦਾ ਰਹਿਣ ਵਾਲਾ ਪਹਿਲਾਂ ਇਹਦੇ ਖਿਲਾਫ ਤਿੰਨ ਕੇਸ ਦਰਜ ਨੇ ਆਰਮਜ਼ ਐਕਟ ਐਨ ਡੀ ਪੀ ਐਸ ਐਕਟ ਲੜਾਈ ਝਗੜੇ ਦੇ ਤੇ ਚੋਰੀ ਦੇ ਇਹਦੀ ਪੁਛ ਗਈ ਤੋਂ ਅੱਗੇ ਗੱਲ ਚੱਲੀ ਕਿ ਜਿਹੜੇ ਕੁਸ਼ ਡਰੱਗ ਦੇ ਪੈਸੇ ਨੇ ਹਵਾਲਾ ਰਾਹੀਂ ਬਾਹਰ ਭੇਜੇ ਜਾਂਦੇ ਦੁਬਈ ਦਾ ਐਂਗਲ ਸ਼ੁਰੂ ਹੋਇਆ ਸਲੋਨੀ ਵਾਈਫ ਆਫ ਦੀਪਾ ਸਿੰਘ ਇਹ ਕੋਟ ਖਾਲਸਾ ਦੀ ਲੇਡੀ ਹੈ ਇਹ ਫਿਰ ਨੈਕਸਟ ਅਰੈਸਟ ਹੋਈ ਇਸ ਕੇਸ ਉਸ ਤੋਂ ਬਾਅਦ ਜੋਵਨਪ੍ਰੀਤ 엘ੀਅਸ ਜੋਵਨ ਇਹ ਆਪਣੇ ਜੜਿਆਲਾ ਗੁਰੂ ਦੇ ਏਰੀਆ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਸਿਕਿਉਰਿਟੀ ਗਾਰਡ ਦਾ ਨੌਕਰੀ ਕਰਦਾ ਮੁਹਾਲੀ ਦੇ ਵਿੱਚ ਕੁਲਵਿੰਦਰ ਇਹ ਮਿਹਰਬਾਨ ਲੁਧਿਆਣੇ ਦਾ ਰਹਿਣ ਵਾਲਾ ਹੈ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਜ਼ਿਆਦਾਤਰ ਮੁਹੱਲੀ ਹੁੰਦਾ ਹੈ ਅਬਦੁਲ ਰਹਿਮਾਨ ਇਹ ਕਰਨਾਟਕਾ ਦੇ ਵਿੱਚ ਗਲੌਰ ਦਾ ਰਹਿਣ ਵਾਲਾ ਹੈ ਇਹ ਇੰਪੋਰਟੈਂਟ ਬੰਦਾ ਹੈ ਇਹ ਅਦਰਕ ਦਾ ਡੀਲਰ ਹੈ ਜਿੰਜਰ ਡੀਲਰ ਹੈਗਾ ਇਹ ਪ੍ਰਦੀਪ ਪਿੰਟੂ ਇਹ ਬੰਦੇ ਪੈਸੇ ਦੇ ਲਾਲਚ ਨੂੰ ਕੰਮ ਕਰਦੇ ਆ ਬਿਜ਼ਨਸ ਦੇ ਵਿੱਚ ਜਦੋਂ ਬਹੁਤਾ ਪ੍ਰੋਫਿਟ ਨਹੀਂ ਹੁੰਦਾ ਤਾਂ ਨੇਚਰਲੀ ਉਹਨਾਂ ਨੂੰ ਲੱਗਦਾ ਕਿ ਹਵਾਲੇ ਦੇ ਵਿੱਚ ਕਟ ਵਧੀਆ ਤੇ ਨਾਲੇ ਨੈਟਵਰਕ ਚੱਲੀ ਜਾਂਦਾ ਤੁਸੀਂ ਦੇਖੋ ਨਾ ਕਰਨਾਟਕਾ ਤੋਂ ਬੰਦਾ ਰਿਸਕ ਲੈ ਕੇ ਅੰਮ੍ਰਿਤਸਰ ਆ ਰਿਹਾ ਏਰੀਏ 'ਚ ਇੱਥੇ ਇਹ ਸਮਗਲ ਨਾਲ ਟੱਚ ਹੋ ਕੇ ਪੈਸੇ ਲੈ ਰਿਹਾ ਥਰੂ ਲੋਕਲ ਚੈਨਲਸ ਸੋ ਉਤੋਂ ਆਪਾਂ ਨੂੰ ਕਲੀਅਰ ਹੀ ਹੈ ਕਿ ਇਟ ਇਜ਼ 올 ਬਿਕੋਜ਼ ਆਫ ਲਸਟ ਫਾਰ ਮਨੀ ਚਲੋ ਪੈਸਾ ਡਰਗ ਮੰਗਦਾ ਸੀ ਸਾਰਾ ਹਾਂਜੀ ਹਾਂਜੀ ਬਿਲਕੁਲ 100% ਉਹੀ ਤਾਈਂ ਅਪਾ ਇਹਦੇ ਵਿੱਚ ਐਨਡੀਪੀਐਸ ਐਕਟ ਵੀ ਹੈ ਨਾਲ ਲਾਇਆ ਤੇ ਹਵਾਲੇ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਉਹ ਬੈਂਗਲੌਰ ਤੋਂ ਬਾਹਰ ਭੇਜਦਾ ਸੀ ਪੈਸੇ ਬੇ ਨਹੀਂ ਦਿੱਲੀ ਬੇਸਡ ਵੀ ਨੇ ਜੀ ਇਹ। ਬਿਲੋਂਗ ਕਰਨਾਟਕਾ ਨੂੰ ਕਰਦੇ ਨੇ ਦਿੱਲੀ ਵੀ ਇਹਨਾਂ ਦਾ ਆਫਿਸ ਹੈਗਾ ਉੱਥੋਂ ਇਹ ਕੰਮ ਕਰਾਉਂਦੇ ਰਹੇ ਆ। ਹੈਲੋ ਤੁਸੀਂ ਜਿਹੜਾ ਮਲੇਸ਼ੀਆ ਦੇ ਨਾਲ ਤਾਲੁਕ ਹੈ ਉਹ ਕਿਵੇਂ ਮਲੇਸ਼ੀਆ ਦੇ ਵਿੱਚ ਜਿਹੜੇ ਲੜਕੇ ਦੋ ਗਏ ਸੀ ਨਾ ਕਿ ਬਾਹਰ ਤੇ ਉਹ ਉੱਥੋਂ ਜਦੋਂ ਵਾਪਸ ਆਏ ਤੇ ਉੱਥੇ ਇਹਨਾਂ ਨੂੰ ਉਹ ਬੰਦੇ ਮਿਲੇ ਸੀਗੇ। ਉਹਨਾਂ ਨੇ ਫਿਰ ਇਹਨਾਂ ਨਾਲ رابطہ ਰੱਖਿਆ। ਇਹਨਾਂ ਨੂੰ ਕਿਹਾ ਵੀ ਜੇ ਤੂੰ ਪੰਜਾਬ ਜਾਉਂਗੇ ਤੁਹਾਨੂੰ ਕੋ ਕੰਮ ਦਵਾਂਗੇ ਪਰ ਪੈਸੇ ਦਾ ਲਾਲਚ ਤੁਹਾਨੂੰ ਪਤਾ ਫੇਰ ਆ ਜਾਂਦਾ ਹੁਣ ਜੇ ਇਹ ਕਨਸਾਈਨਮੈਂਟ ਦੇਖੀਏ ਇਹਦੇ ਚ ਦੋਨੇ ਲਾਲਚ ਨੇ ਵੈਪਨ ਹੈਂਡਲਰਸ ਦੇ ਕਹਿਣ ਤੋਂ 1 ਕਿਲੋ ਹਿਰੋਇਨ ਨਾਲ ਤਾਂ ਨੇਚਰਲੀ ਲੋਕਲ ਬੰਦਿਆਂ ਨੂੰ ਲੱਗਦਾ ਕਿ ਅਸੀਂ ਇਹ ਦੋਨੋਂ ਚੀਜ਼ਾਂ ਦੇ ਵਿੱਚ ਜੋ ਇਹਨਾਂ ਦਾ ਪਿਕਅਪ ਕਰਨ ਦਾ ਅਸੀਂ ਆਪਣੇ ਫਾਈਨੈਂਸ਼ੀਅਲ ਐਂਗਲ ਮੇਨਲੀ ਸਾਹਮਣੇ ਆ ਰਿਹਾ ਤੇ ਹੋ ਸਕਦਾ ਵੀ ਇਹਨਾਂ ਨੂੰ ਕੋਈ ਅੱਗੇ ਟਾਰਗੇਟ ਦਿੱਤਾ ਜਾਂਦਾ ਜਾਂ ਕੋਈ ਗੱਲ ਪਰ ਪਹਿਲਾਂ ਹੀ ਪ੍ਰिवेंट ਹੋ ਗਈ ਬਾਕੀ ਅਸੀਂ ਇਹਨੇ ਲਿੰਕੇਜਸ ਜਿਹੜੇ ਆ ਉਹ ਸਾਰੇ ਅਪਰੂਵ ਕਰ ਰਹੇ ਨੇ ਦੇਖੋ ਬੜੀ ਸਿੰਪਲ ਗੱਲ ਹੈ ਵਿਗਾੜਨ ਵਾਲੀ ਗੱਲ ਵੀ ਇਹ ਹੈ ਕਿ ਬੰਦੇ ਨੂੰ ਉੱਥੇ ਤਿਆਰ ਕਰ ਲਿਆ ਜਦੋਂ ਤੁਸੀਂ ਮਲੇਸ਼ੀਆ ਮਿਲੇ ਵੀ ਯਾਰ ਤੂੰ ਸਾਡੇ ਬਾਸ ਸਾਡੇ ਨਾਲ ਜੁੜੋ ਕਰ ਲਓ ਜਿੱਦਾਂ ਵੀ ਵੀ ਫਰੈਂਡ ਕਰ ਲਿਆ ਜਿਸ ਨੂੰ ਆਪਾਂ ਕਹਿੰਦੇ ਦੋਸਤੀ ਪਾ ਲਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਯੂਜ਼ ਕਰਨ ਲੱਗ ਗਏ ਹਾਂਜੀ ਨੀ ਉਹਨਾਂ ਤੇ ਕੋਈ ਨਹੀਂ ਜੀ ਸਾਰਿਆਂ ਤੇ ਅਰੇ ਇਹਦੇ ਵਿੱਚ ਕਿੰਗ ਪਿੰਨ ਕੋਲ ਹੈ ਤੇ ਹਥਿਆਰ ਦੀ ਜਿਹੜੀ ਹੈ ਬਫਾ ਆਪਣੇ ਪੰਜਾਬ ਬਾਰਡਰ ਕੋਲ ਹੈ ਪਾਕਿਸਤਾਨ ਹਾਂਜੀ ਹਾਂਜੀ ਡਰੋਨ ਰਾਹੀਂ ਪਾਕਿਸਤਾਨ ਬਾਰਡਰ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਦੇ ਕੋਈ ਪੀਸੀ ਹੋਣ ਜਾਂ ਆਵਾਂ ਦੇ ਵਿੱਚ ਜਾਰਾ ਦਾ ਕੋਰਨਰ ਹੀ ਸੀਗੇ ਜਿਹੜੇ ਇੱਥੋਂ ਵਾਲੇ ਉਹਨਾਂ ਦੀ ਪ੍ਰਾਪਰਟੀ ਦਾ ਬੀਲ ਕਰਦੇ ਆ ਗਾਟਾਉਂਦੇ ਆ ਆ ਜਾਂਦੇ ਆ ਬਾਅਦ ਵਿੱਚ ਕੋਰਟਾਂ 'ਚ ਜਿਹੜੇ ਬੰਦੇ ਬਾਹਰ ਤੋਂ ਚਲਾ ਰਹੇ ਨੇ ਉਹਨੂੰ ਕੋਈ ਸਿਸਟਮ ਹੁੰਦਾ ਨਹੀਂ ਉਹਦੇ 'ਚ ਦੇਖੋ ਜੀ ਆਪਾਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਲੋਕਲ ਪੁਲਿਸ ਨੂੰ ਨਾਲ ਹੈਲਪ ਲਵਾਂਗੇ ਇਨਾਂ ਦੇ ਸਾਰੇ ਕੰਪਲੀਟ ਐਡਰੈਸ ਹੈਗੇ ਆਪਾਂ ਦੇ ਕੋਲ ਕਰਨਾਟਕਾ ਦੇ ਔਰ ਜਿਹੜੇ ਦੂਜੇ ਹੈਗੇ ਜਿੱਦਾਂ ਹੁਣ ਸਾਡੇ ਨੇੜੇ ਦਾ ਬਰਨਾਲੇ ਦਾ ਉਹ ਤਾਂ ਵਿਦਨ ਪੰਜਾਬ ਆ ਕੰਪੀਟੈਂਟ ਅਥਾਰਟੀ ਨੂੰ ਆਪਾਂ ਐਸਐਸਪੀ ਬਰਨਾਲਾ ਜਾਂ ਤਰਨਤਾਰ ਨੂੰ ਬਟਾਲਾ ਵਾਲਿਆਂ ਨੂੰ ਰਿਕੁਐਸਟ ਕਰਕੇ ਉਹ ਕਾਰਵਾਈ ਨਾਲ ਨਾਲ ਚੱਲੇਗੀ ਬਿਕੋਜ਼ ਹਵਾਲੇ ਦਾ ਜਿਹੜਾ ਨੈਟਵਰਕ ਹੈ ਇਹਦੇ ਵਿੱਚ ਬਾਕੀ ਏਜੰਸੀਜ਼ ਵੀ ਇਨਵੋਲ ਹੋਣੀਆਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦੇ ਵਿੱਚ ਡੀਆਰਆਈ ਵੀ ਆ ਜਾਂਦੀ ਹੈ ਈਡੀ ਵੀ ਆਉਂਦੀ ਹੈ ਇਨਕਮ ਟੈਕਸ ਵੀ ਆਉਂਦਾ ਉਹ ਸਾਰੀਆਂ ਚੀਜ਼ਾਂ ਇਹਨਾਂ ਨਾਲ ਨਾਲ ਚੱਲਣਗੀਆਂ ਕਿਉਂਕਿ ਹਵਾਲੇ ਦੇ ਨਾਲ ਨਾਰਕੋਟਿਕ ਕੰਟਰੋਲ ਬਿਊਰੋ ਉਹ ਵੀ ਬੜਾ ਸਟੈਪ ਇਨ ਕਰ ਜਾਂਦਾ ਇਹਦੇ ਵਿੱਚ ਸਰ ਜੀ ਮਾਫ਼ ਕਰਦੇ ਹਾਂ ਜੀ ਇਹ ਪਾਇਆ ਨਾ ਕਿ ਇਹ ਨਾ ਜਾਣੇ ਨੇ ਇਹ ਸਾਡੇ ਤੇ ਸਾਰੇ ਬਲਕੀ ਇਸੇ ਵਿੱਚ ਰੱਖੇ ਗਏ ਨੇ ਜਾਂ ਹਵਾਲੇ ਵਾਲੇ ਵਸਤੂ ਰੱਖੇ ਗਏ ਨੇ ਜਾਂ ਸਾਰਿਆਂ ਦੇ ਉੱਤੇ ਇੱਕੋ ਹੀ ਕਦਮਾ ਦੱਸਣਾ ਨਹੀਂ ਦੋ ਅਲੱਗ-ਅਲੱਗ ਕੇਸ ਨੇ ਭਾਈ ਸਾਹਿਬ ਜਿਹੜੇ ਤਿੰਨ ਬੰਦੇ ਨੇ ਉਹਨਾਂ ਤੋਂ 1 ਕਿਲੋ ਹਿਰੋਇਨ ਪੰਜ ਸਫਿਸਟੀਕੇਟਿਡ ਵੈਪਨ ਮਿਲੇ ਆ ਜਿਹੜੇ ਇੱਕ ਬਰਨਾਲੇ ਦਾ ਇੱਕ ਫਤਿਹਗੜ ਚੂੜੀਆਂ ਦਾ ਇੱਕ ਹਰੀਕੇ ਦਾ ਜਿਹੜੇ ਮਲੇਸ਼ੀਆ ਰਿਟਰਨ ਨੇ ਪਾਕਿਸਤਾਨ ਲਿੰਕ ਨੇ ਉਹਨਾਂ ਦਾ 1 ਕਿਜੀ ਹਿਰੋਇਨ ਐਨਡੀਪੀਐਸ ਵੀ ਹੋ ਗਿਆ ਜੀ ਆਰਮ ਜੈਕਟ ਨਾਲ ਹੋ ਗਿਆ ਨਾਲ ਸਮਗਲਿੰਗ ਦਾ ਜਿਹੜਾ ਐਕਟੀਵਿਟੀ ਹੈ ਇਹ ਵੱਖਰਾ ਜੀ ਤੇ ਜਿਹੜਾ ਦੂਜੇ 6 ਬੰਦੇ ਨੇ ਉਹ ਸਾਰੇ ਬੰਦੇ ਉਹਦੇ ਤੋਂ ਵੀ 150 ਗ੍ਰਾਮ ਆਪਾਂ ਨੂੰ ਮਿਲੀ-ਮਿਲੀ ਹੈ ਤੇ ਉਹ ਐਨਡੀਪੀਐਸ ਵੀ ਹੋ ਗਿਆ ਤੇ ਨਾਲ ਹਵਾਲੇ ਦੀ ਉਹਦੇ 'ਚ ਇਨਵੈਸਟੀਗੇਸ਼ਨ ਹੋ ਰਹੀ ਹੈ ਉਹ ਕੇਸ اسلامਾਬਾਦ ਦਾ ਜਿਹੜਾ ਹਵਾਲਾ ਮਨੀ ਵਾਲਾ ਜੀ ਇਹ ਸਦਰ ਦਾ ਹੈ ਆਪਣੇ ਕਮਿਸ਼ਨਰ ਦੇ